ਇੱਕ ਜਥੇਦਾਰ ਬਣਦਾ, ਜਥੇਦਾਰ ਨੂੰ ਸਰੋਪਾ ਮਿਲਦਾ।
2017, 18, 19 ਤੱਕ ਚੀਨ ਤੋਂ ਟ੍ਰੇਡਿੰਗ ਕਰਕੇ ਮਾਲ ਪੂਰੀ ਤਰ੍ਹਾਂ ਮਨਹੂਸ। ਅਗਰ ਚਾਈਨਾ 270 ਦੇ ਵਿੱਚ ਚੀਨ ਤੋਂ ਬਣਾ ਕੇ ਇੱਥੇ ਪਹੁੰਚਾ ਸਕਦਾ ਹੈ, ਤਾਂ ਤੁਸੀਂ ਇੱਥੇ ਬੈਠੇ ਬੈਠੇ 240, 50 ਵਿੱਚ ਕਿਉਂ ਨਹੀਂ ਬਣਾ ਸਕਦੇ?
ਅੱਜ ਅਸੀਂ ਇੱਕ ਮੁਹਿੰਮ ਲੈ ਕੇ ਚੱਲੇ ਸਵਦੇਸ਼ੀ ਦੇਸੀ, ਮਤਲਬ ਦੇਸੀ ਵਸਤੂਆਂ ਦੀ ਆਪਾਂ ਇਸਤੇਮਾਲ ਕਰੀਏ। ਸਾਡੀ ਖਾਦ ਵੀ ਦੇਸੀ ਸੀ, ਸਾਡੇ ਕੱਪੜੇ ਵੀ ਦੇਸੀ ਸੀ, ਸਾਡੀ ਦਵਾਈਆਂ ਵੀ ਦੇਸੀ ਸੀ, ਸਾਡਾ ਖਾਣਾ ਵੀ ਦੇਸੀ ਸੀ ਤੇ ਅਸੀਂ ਤੰਦਰੁਸਤ ਸੀਗੇ। ਪੰਜਾਬ ਨੂੰ, ਭਾਰਤ ਨੂੰ ਡਿਸਟਰਬ ਕਰਨ ਸੇ ਪਹਿਲਾਂ ਮੁਗਲ ਆਏ, ਫਿਰ ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਵੈਸਟਰਨ ਕਲਚਰ ਲਿਆਂਦਾ। ਹੁਣ ਅੱਜ ਵੈਸਟਰਨ ਵਾਲੇ ਲੋਕ ਦੇਸੀ ਚੀਜ਼ਾਂ ਬਣਾ ਰਹੇ ਆ ਤੇ ਅਸੀਂ ਵੈਸਟਰਨ ਨਾਲ ਤੁਰੇ ਪਏ ਸੀਗੇ। ਉਹ ਮੁਹਿੰਮ ਅਸੀਂ ਸ਼ੁਰੂਆਤ ਕੀਤੀ ਹੈ ਤਾਂ ਜੋ ਦੇਸੀ ਚੀਜ਼ਾਂ ਵਰਤ ਕੇ ਅਸੀਂ ਅੱਗੇ ਜਾ ਸਕੀਏ। ਸਾਡੇ 'ਚ ਬੜੇ ਮਾਣਯੋਗ ਸਵਦੇਸ਼ੀ ਜਾਗਰਣ ਮੰਚ ਦੇ ਜਿਹੜੇ ਸਹਿ ਸੰਯੋਜਕ ਹੈ ਮਾਨਨੀਯ ਸਤੀਸ਼ ਜੀ, ਸਾਡੇ ਜਿਹੜੇ ਪ੍ਰਚਾਰਕ ਹੈ ਮਾਨਨੀਯ ਵਿਜੇ ਜੀ, ਮੋਹਿਤ ਜੀ, ਸਮੁੱਚੇ ਲੋਕ ਪਹੁੰਚੇ ਆ ਤੇ ਸਮੁੱਚੀ ਲੀਡਰਸ਼ਿਪ ਵੀ ਆਈ ਆ। ਸਮੁੱਚੀ ਤੁਸੀਂ ਦੇਖੋ ਵੀ ਜਿਹੜਾ ਇਹ ਸੈਂਕੜੇ ਲੋਕਾਂ ਦਾ ਜਿਹੜਾ ਇਕੱਠ ਹੈ, ਇਸ ਕਰਕੇ ਹੈ ਕਿ ਅਸੀਂ ਮੁਹਿੰਮ ਚਲਾ ਸਕੀਏ, ਆਪਣੇ ਦੇਸ਼ ਦੀਆਂ ਚੀਜ਼ਾਂ ਬਣੇ, ਜਿਹੜੇ ਮਿਹਨਤੀ ਲੋਕ ਹੈ ਉਹਨਾਂ ਦੀ ਚੀਜ਼ਾਂ ਬਣੀਆਂ ਵਰਤ ਸਕੀਏ। ਤੇ ਜਿਹੜੇ ਟੈਰਿਫ ਵਾਰ ਚੱਲ ਰਹੀ ਹੈ, ਟਰੰਪ ਵਰਸਸ ਸਾਰੀ ਦੁਨੀਆ, ਤੇ ਉਸ ਤੋਂ ਬਾਅਦ ਕਹਿੰਦੇ ਨੇ ਜਦੋਂ ਬੰਦੇ ਦਾ ਟਾਈਮ ਮਾੜਾ ਜਾਂਦਾ ਨਾ ਤੇ ਉਛਲਣ ਲੱਗ ਪੈਂਦਾ, ਤੇ ਟਰੰਪ ਸਾਹਿਬ ਹੁਣ ਉਛਲ ਰਹੇ ਆ ਤੇ ਸਾਡਾ ਭਾਰਤ ਉਛਲ ਨਹੀਂ ਰਿਹਾ। ਅੱਜ ਮੋਦੀ ਸਾਹਿਬ ਐਨ ਸ਼ਾਂਤੀ ਨਾਲ ਲੱਗੇ ਹੋਏ ਆ ਤੇ ਸਾਡੀ ਦੇਸ਼ ਤਰੱਕੀ ਤਾਂ ਹੀ ਕਰ ਰਿਹਾ, ਇਕਨੋਮੀ ਤਾਂ ਹੀ ਵਧ ਰਹੀ ਹੈ। ਤੇ ਹੁਣ ਜੇ ਇਕਨੋਮੀ ਹੋਰ ਵਧਾਣੀ ਹੈ ਤੇ ਫਿਰ ਦੇਸ਼ ਦੇ ਬਣੀਆਂ ਚੀਜ਼ਾਂ ਇਸਤੇਮਾਲ ਕਰਨੀਆਂ। ਸਾਡਾ ਲੁਧਿਆਣਾ ਪਹਿਲਾਂ ਬਹੁਤ ਵੱਡਾ ਹੱਬ ਸੀਗਾ ਹੋਜ਼ਰੀ ਦਾ, ਸਾਈਕਲ ਇੰਡਸਟਰੀ ਦਾ, ਪਰ ਸਾਡੀ ਇਹ ਬਾਹਰ ਜਾ ਰਹੀ ਹੈ। ਤੇ ਜਿੱਥੇ ਭਾਰਤ ਸਰਕਾਰ 'ਚ ਕੰਮ ਹੋ ਰਿਹਾ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਲਾਉਣ ਲੱਗਿਆ, ਕਿਉਂਕਿ ਦੂਸ਼ਣਬਾਜ਼ੀ ਨਹੀਂ, ਆਪਾਂ ਆਓ ਆਪਣੇ ਪੰਜਾਬ ਤੇ ਆਪਣੇ ਦੇਸ਼ ਲਈ ਕੰਮ ਕਰੀਏ।
ਸਰ, ਲੱਗਦਾ ਹੈ ਵੀ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਤੇ ਪੈਦਲ ਮਾਰਚ ਵੀ ਕੱਢਿਆ ਜਾ ਰਿਹਾ ਸੀ।
ਤੇ ਕਹਿੰਦੇ ਰੰਗ ਲਾਗਤ ਲਾਗਤ ਹੈ, ਜੋਤ ਇੱਕ ਜੋਤ ਇੱਕ ਬੂੰਦ ਭਰ ਕੇ ਤੇ ਸਮੁੰਦਰ ਭਰਿਆ ਜਾ ਸਕਦਾ। ਸ਼ੁਰੂ ਤਾਂ ਕਰੀਏ। ਇੱਕ ਚਿੜੀ ਚੁੰਝ ਭਰਦੀ ਹੈ ਤੇ ਜੰਗਲ ਦੇ ਵਿੱਚ ਜਾਂਦੀ ਨਾ, ਆਪਣਾ ਇਤਿਹਾਸ 'ਚ ਨਾਮ ਤਾਂ ਲਿਖਾਈਏ ਨਾ।
ਅੱਛਾ, ਲੋਕਾਂ ਨੂੰ ਅਵੇਅਰਨੈਸ ਦਿੱਤੀ ਜਾ ਰਹੀ ਹੈ?
ਬਿਲਕੁਲ, ਅਵੇਅਰਨੈਸ ਨਾਲ ਪੰਫਲੇਟ ਵੰਡੇ ਜਾ ਰਹੇ ਆ, ਬੈਨਰ ਦੇ ਨਾਲ। ਅਸੀਂ ਦੇਖੋ ਸਾਰੇ ਰਲ ਕੇ ਇਹੀ ਕੰਮ ਕਰ ਰਹੇ ਆ ਕਿ ਲੋਕ ਜਾਗ ਸਕਣ, ਆਪਣੇ ਮਿਹਨਤੀ ਲੋਕਾਂ ਦਾ ਸਮਾਨ ਵੇਚ ਸਕਣ।
ਕਿੱਥੇ ਤੋਂ ਕਿੱਥੇ ਤੱਕ ਜਾ ਰਹੇ ਹੋ ਤੁਸੀਂ?
ਇੱਥੋਂ ਅਸੀਂ 1-2 ਕਿਲੋਮੀਟਰ ਦਾ ਏਰੀਆ, ਇੱਥੋਂ ਸਟੇਸ਼ਨ ਤੱਕ ਜਾਵਾਂਗੇ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਜਗਾਵਾਂਗੇ। ਇਹ ਮੁਹਿੰਮ ਕੱਲੀ ਇੱਥੇ ਇਹ ਸ਼ੁਰੂਆਤ ਹੈ। ਅਸੀਂ ਸਮੁੱਚੇ ਲੁਧਿਆਣੇ ਦੇ ਹਰ ਕੋਨੇ 'ਚ, ਹਰ ਪੰਜਾਬ ਦੇ ਹਰ ਕੋਨੇ 'ਚ ਜਾਵਾਂਗੇ, ਭਾਰਤ ਦੇ ਹਰ ਕੋਨੇ 'ਚ ਜਾਵਾਂਗੇ ਤਾਂ ਜੋ ਅਸੀਂ ਅੱਗੇ ਵਧ ਸਕੀਏ।
ਠੀਕ ਹੈ।
ਨੇ ਇਸ ਦੇਸ਼ ਨੂੰ ਇਸ ਟਾਈਮ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਬੀ ਵੋਕਲ ਫਾਰ ਲੋਕਲ। ਸਵਦੇਸ਼ੀ ਅਪਣਾਓ, ਦੇਸ਼ ਔਰ ਸਮਾਜ ਨੂੰ ਸਮਰਿੱਧ ਬਣਾਓ। ਸਵਰੋਜ਼ਗਾਰ ਅਪਣਾਓ, ਦੇਸ਼ ਔਰ ਸਮਾਜ ਨੂੰ ਸਮਰਿੱਧ ਬਣਾਓ। ਇਸ ਕਰਕੇ ਸਾਰੇ ਦੇਸ਼ ਵਿੱਚ ਇਹ ਸਵਦੇਸ਼ੀ ਮੁਹਿੰਮ ਚੱਲੀ ਹੋਈ ਹੈ। ਸਵਦੇਸ਼ੀ ਜਾਗਰਣ ਮੰਚ ਸਵਾਵਲੰਬੀ ਭਾਰਤ ਅਭਿਆਨ ਦੇ ਅੰਤਰਗਤ ਇਸ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੇ ਵਾਸਤੇ ਔਰ ਕ੍ਰਿਤ ਸੰਕਲਪ ਹੈ।
ਔਰ ਇਸ ਕਰਕੇ ਯੁਵਾਵਾਂ ਨੂੰ ਅਸੀਂ ਆਗ੍ਰਹਿ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਨੂੰ ਵੀ ਆਗ੍ਰਹਿ ਕਰ ਰਹੇ ਹਾਂ, ਦੇਸ਼ ਭਰ ਦੇ ਵਿੱਚ ਆਗ੍ਰਹਿ ਕਰ ਰਹੇ ਹਾਂ ਕਿ ਤੁਸੀਂ ਜਿਹੜੀ ਵੀ ਵਰਤੋਂ ਕਰਦੇ ਹੋ, ਉਹ ਦੇਸੀ ਔਰ ਸਵਦੇਸ਼ੀ ਬਣੀ ਹੋਣੀ ਚਾਹੀਦੀ ਹੈ। ਵਿਦੇਸ਼ੀ ਕੰਪਨੀਆਂ, ਚਾਈਨੀਜ਼ ਕੰਪਨੀਆਂ, ਅਮਰੀਕਨ ਕੰਪਨੀਆਂ, ਉਹ ਇੱਥੇ ਦਾ ਰੁਜ਼ਗਾਰ ਔਰ ਇੱਥੇ ਦਾ ਪੈਸਾ ਆਪਣੇ ਦੇਸ਼ ਹੀ ਲੈ ਜਾਂਦੀਆਂ ਨੇ। ਉਸ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਕਿ ਅਗਰ ਅਸੀਂ ਇੱਥੇ ਦੀ ਬਣੀ ਹੋਈ ਚੀਜ਼ਾਂ ਨੂੰ, ਸਥਾਨੀ ਬਣੀ ਹੋਈ ਚੀਜ਼ਾਂ ਨੂੰ, ਸਵਦੇਸ਼ੀ ਬਣੀ ਹੋਈ ਚੀਜ਼ਾਂ ਨੂੰ ਖਰੀਦਾਂਗੇ ਔਰ ਉਸ ਦੇ ਹਿਸਾਬ ਨਾਲ ਚੱਲਾਂਗੇ, ਤਾਂ ਹੀ ਅਸੀਂ ਆਪਣੇ ਦੇਸ਼ ਦੇ ਰੁਜ਼ਗਾਰ ਔਰ ਆਪਣੇ ਦੇਸ਼ ਦੀ ਆਰਥਿਕ ਸਮਰਿੱਧੀ ਲਿਆ ਪਾਵਾਂਗੇ। ਇਸ ਕਰਕੇ ਜੈ ਸਵਦੇਸ਼ੀ, ਜੈ ਭਾਰਤ ਇਸ ਉਦਘੋਸ਼।